ਤੇ ਉਧਰ Handshake ਵਿਵਾਦ ਮਾਮਲੇ 'ਚ ਪਾਕਿਸਤਾਨ ਨੂੰ ਵੱਡਾ ਝਟਕਾ ਲੱਗਿਆ ਹੈ। ICC ਨੇ PCB ਦੀ ਮੰਗ ਨੂੰ ਖਾਰਜ ਕਰ ਦਿੱਤਾ ਹੈ। ਦਰਅਸਲ PCB ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਮੈਚ ਰੈਫਰੀ ਨੂੰ ਹਟਾਇਆ ਜਾਵੇ, ਪਰ ICC ਨੇ ਮੈਚ ਰੈਫਰੀ ਨੂੰ ਹਟਾਉਣ ਦੀ ਮੰਗ ਨੂੰ ਰੱਦ ਕਰ ਦਿੱਤਾ। ਪਾਕਿਸਤਾਨ ਕ੍ਰਿਕਟ ਬੋਰਡ ਨੇ ICC ਤੋਂ ਇਹ ਮੰਗ ਕੀਤੀ ਸੀ। PCB ਨੇ ਏਸ਼ੀਆ ਕੱਪ ਤੋਂ ਹਟਾਉਣ ਦੀ ਮੰਗ ਕੀਤੀ ਸੀ ਰੈਫਰੀ ਨੂੰ, ਪਰ ਅਜਿਹਾ ਨਹੀਂ ਹੋਇਆ। ICC ਦੇ ਵੱਲੋਂ PCB ਦੀ ਇਹ ਮੰਗ ਖਾਰਜ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਐਤਵਾਰ ਵਾਲੇ ਦਿਨ ਭਾਰਤ ਅਤੇ ਪਾਕਿਸਤਾਨ ਵਿਚਾਲੇ ਏਸ਼ੀਆ ਕੱਪ ਦਾ ਇਹ ਮੈਚ ਖੇਲਿਆ ਗਿਆ ਸੀ, ਪਰ ਭਾਰਤੀ ਖਿਡਾਰੀਆਂ ਦੇ ਵੱਲੋਂ ਪਾਕਿਸਤਾਨੀ ਖਿਡਾਰੀਆਂ ਦੇ ਨਾਲ ਹੱਥ ਨਹੀਂ ਮਿਲਾਇਆ ਗਿਆ। ਟਾਸ ਵੇਲੇ ਕੈਪਟਨ ਨੇ ਹੱਥ ਨਹੀਂ ਮਿਲਾਇਆ। ਉਸ ਤੋਂ ਬਾਅਦ ਜਦੋਂ ਮੈਚ ਜਿੱਤ ਗਿਆ ਭਾਰਤ, ਉਸ ਦੌਰਾਨ ਵੀ ਖਿਡਾਰੀ ਪਾਕਿਸਤਾਨੀ ਖਿਡਾਰੀਆਂ ਨੂੰ ਮਿਲਣ ਨਹੀਂ ਆਏ। ਅਤੇ ਹੁਣ ਇਸ ਮਾਮਲੇ ਦੇ ਵਿੱਚ ਜੋ ਪਾਕਿਸਤਾਨ ਕ੍ਰਿਕਟ ਬੋਰਡ ਹੈ, ਉਸ ਨੇ ICC ਤੋਂ ਮੰਗ ਕੀਤੀ ਸੀ ਕਿ ਮੈਚ ਰੈਫਰੀ ਨੂੰ ਹਟਾਇਆ ਜਾਵੇ, ਪਰ ICC ਨੇ ਪਾਕਿਸਤਾਨ ਕ੍ਰਿਕਟ ਬੋਰਡ ਦੀ ਇਸ ਮੰਗ ਨੂੰ ਰੱਦ ਕਰ ਦਿੱਤਾ ਹੈ। ਪਾਕਿਸਤਾਨ ਕ੍ਰਿਕਟ ਬੋਰਡ ਨੇ ICC ਤੋਂ ਮੰਗ ਕੀਤੀ ਸੀ, ਤਾਂ ਪਾਕਿਸਤਾਨ ਕ੍ਰਿਕਟ ਬੋਰਡ ਨੇ ਏਸ਼ੀਆ ਕੱਪ ਤੋਂ ਰੈਫਰੀ ਨੂੰ ਹਟਾਉਣ ਦੀ ਮੰਗ ਕੀਤੀ ਸੀ, ਜਿਸ ਨੂੰ ਨਹੀਂ ਮੰਨਿਆ ਗਿਆ, ਖਾਰਜ ਕਰ ਦਿੱਤਾ ਗਿਆ। ਵੱਡੀ ਖਬਰ ਹੈ ਕਿਉਂਕਿ ਇਸ ਮਾਮਲੇ ਨੂੰ ਲੈ ਕੇ ਜਿੱਥੇ ਅੱਡੋ ਅੱਡ ਰਾਏ ਵੀ ਸੀ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਨੇ। ਉਮੇਸ਼, ਜੋ ਪਾਕਿਸਤਾਨ ਕ੍ਰਿਕਟ ਬੋਰਡ ਆ ਉਸਨੇ ਮੰਗ ਕੀਤੀ ਸੀ, ਪਰ ਉਹਨਾਂ ਦੀ ਮੰਗ ਨੂੰ ਖਾਰਜ ਕਰ ਦਿੱਤਾ ਗਿਆ, ਕੀ ਕੁਝ ਹੋਰ ਜਾਣਕਾਰੀ?
ਦੇਖੋ, ਪਾਕਿਸਤਾਨੀ ਬੋਰਡ ਨੇ, PCB ਨੇ ਇੱਕ ਰਿਟਨ ਜਿਹੜੀ ਹੈਗੀ ਹੈ ਕੰਪਲੇਂਟ ਦਿੱਤੀ ਸੀ ਇੰਟਰਨੈਸ਼ਨਲ cricket ਕਾਉਂਸਲ ਨੂੰ ਕਿ ਜਿਹੜਾ Handshake ਕੰਟਰੋਵਰਸੀ ਹੋਈ ਹੈ, ਇਸ ਨੂੰ ਲੈ ਕੇ ਮੈਚ ਰੈਫਰੀ ਦੇ ਉੱਤੇ ਸਵਾਲ ਖੜੇ ਕੀਤੇ ਸੀ PCB ਨੇ ਔਰ ਉਹਨਾਂ ਨੂੰ ਮੈਚ ਰੈਫਰੀ ਨੂੰ ਹਟਾਉਣ ਦੀ ਮੰਗ ਕੀਤੀ ਸੀ।
ਜੀ ਜੀ
ਲੇਕਿਨ ਜਿਹੜੀ ਜਾਣਕਾਰੀ ਮਿਲੀ ਹੈ ਕਿ ਦੇਰ ਕੱਲ ਰਾਤ ਨੂੰ ICC ਨੇ ਜਿਹੜੀ ਮੰਗ ਹੈ PCB ਦੀ ਰਿਜੈਕਟ ਕਰਤੀ ਹੈ।
ਹੂੰ ਜੀ
PCB ਨੂੰ ਦੱਸਤਾ ਗਿਆ ਕਿ ਜਿਹੜੀ ਤੁਸੀਂ ਮੰਗ ਲਿਖੀ ਹੈ ਸਾਨੂੰ ਲੈਟਰ ਕੇ ਮੰਗ ਕੀਤੀ ਹੈ ਕਿ ਇਹਨੂੰ ਮੈਚ ਰੈਫਰੀ ਨੂੰ ਹਟਾਇਆ ਜਾਏ, ਉਹ ਸਹੀ ਨਹੀਂ ਹੈ ਔਰ ਅਸੀਂ ਤੁਹਾਡੀ ਜਿਹੜੀ ਅਪੀਲ ਹੈ ਇਹਨੂੰ ਰਿਜੈਕਟ ਕਰਦੇ ਹਾਂ।
ਹੂੰ ਜੀ
ਤਾਂ ਕਿਤੇ ਨਾ ਕਿਤੇ PCB ਨੂੰ ਝਟਕਾ ਦੋਹਰਾ ਲੱਗਿਆ। ਇੱਕ ਤਾਂ ਟੀਮ ਹਾਰੀ ਹੈ ਉਹਨਾਂ ਦੀ ਔਰ ਏਸ਼ੀਆ ਕੱਪ ਤੋਂ ਬਾਹਰ ਹੋਣ ਦਾ ਵੀ ਸੰਕਟ ਹੈ, ਨਾਲੇ ਹੁਣ ਜਿਹੜੀ ਮੰਗ ਹੈ Handshake ਕੰਟਰੋਵਰਸੀ, ਇਹਨੂੰ ਲੈ ਕੇ ਵੀ ਉਹਨੂੰ ਮਾਤ ਖਾਣੀ ਪਈ ਹੈ।
ਹੂੰ ਜੀ
ਤਾਂ ਚੌਤਰਫਾ PCB ਤੇ ਉਹਨਾਂ ਦੀ ਟੀਮ ਘਿਰੀ ਹੋਈ ਨਜ਼ਰ ਆ ਰਹੀ ਹੈ ਇਸ ਸਾਰੇ ਮਸਲੇ।
ਜੀ ਠੀਕ ਹੈ ਉਮੇਸ਼, ਬਹੁਤ ਸ਼ੁਕਰੀਆ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦੱਸ ਦਈਏ ਕਿ ਮੈਚ ਰੈਫਰੀ ਨੂੰ ਨਹੀਂ ਹਟਾਇਆ ਜਾਵੇਗਾ, ICC ਨੇ PCB ਦੀ ਮੰਗ ਨੂੰ ਠੁਕਰਾ ਦਿੱਤਾ ਹੈ। ਦੋ ਹਜ਼ਾਰ ਪੱਚੀ ਏਸ਼ੀਆ ਕੱਪ ਦੇ ਵਿੱਚ ਪਾਕਿਸਤਾਨ ਅਤੇ ਭਾਰਤ ਦਾ ਮੈਚ ਸੀ ਤੇ ਇਸ ਦੌਰਾਨ ਕਪਤਾਨ ਸੂਰਿਆ ਕੁਮਾਰ ਯਾਦਵ ਨੇ ਟਾਸ ਦੇ ਦੌਰਾਨ ਪਾਕਿਸਤਾਨ ਦੇ ਕੈਪਟਨ ਸਲਮਾਨ ਅਲੀ ਆਗਾ ਦੇ ਨਾਲ ਹੱਥ ਨਹੀਂ ਮਿਲਾਇਆ, ਜਿਸ ਤੋਂ ਬਾਅਦ ਵੀ ਭਾਰਤੀ ਖਿਡਾਰੀ ਗਰਾਊਂਡ ਤੇ ਨਹੀਂ ਆਏ ਸੀ। ਉਸ ਤੋਂ ਬਾਅਦ PCB ਦੇ ਵੱਲੋਂ ਇਹ ਮੰਗ ਰੱਖੀ ਗਈ, ਪਰ ICC ਨੇ ਇਸ ਮੰਗ ਨੂੰ ਠੁਕਰਾ ਦਿੱਤਾ ਹੈ।
ਇਸ ਦੇ ਨਾਲ ਹੀ ਵੱਡੀ ਖਬਰ ਆ ਰਹੀ ਹੈ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ। ਲਗਾਤਾਰ ਦੂਜੇ ਦਿਨ ਵੀ ਬਿਕਰਮ ਸਿੰਘ ਮਜੀਠੀਆ ਦੇ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਵਿਜੀਲੈਂਸ ਅੱਗੇ ਪੇਸ਼ ਨਹੀਂ ਹੋਏ। ਮਜੀਠੀਆ ਦੇ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਵਿਜੀਲੈਂਸ ਅੱਗੇ ਪੇਸ਼ ਨਹੀਂ ਹੋਏ। ਵਿਜੀਲੈਂਸ ਨੇ ਅੱਜ ਮੋਹਾਲੀ ਦਫ਼ਤਰ ਦੇ ਵਿੱਚ ਗਜਪਤ ਸਿੰਘ ਗਰੇਵਾਲ ਨੂੰ ਤਲਬ ਕੀਤਾ ਸੀ। ਦੱਸ ਦਈਏ ਕਿ ਬਿਕਰਮ ਮਜੀਠੀਆ ਵਾਲੇ ਕੇਸ ਦੇ ਵਿੱਚ ਗਰੇਵਾਲ ਨੂੰ ਸੰਮਨ ਕੀਤਾ ਗਿਆ ਸੀ। ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਭਰਾ ਨੇ ਗਜਪਤ ਗਰੇਵਾਲ, ਕਰੀਬੀ ਰਿਸ਼ਤੇਦਾਰ ਨੇ ਬਿਕਰਮ ਸਿੰਘ ਮਜੀਠੀਆ ਦੇ। ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਪਰ ਅੱਜ ਵੀ ਗਜਪਤ ਸਿੰਘ ਗਰੇਵਾਲ ਵਿਜੀਲੈਂਸ ਦੇ ਅੱਗੇ ਪੇਸ਼ ਨਹੀਂ ਹੋਏ। ਤਾਂ ਤਲਬ ਕੀਤਾ ਗਿਆ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਵਾਲੇ ਕੇਸ ਦੇ ਵਿੱਚ। ਬਿਕਰਮ ਮਜੀਠੀਆ ਦੇ ਖਿਲਾਫ ਡੀਏ ਦਾ ਕੇਸ ਹੈ, ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਇੱਕ ਹੋਰ ਐਫ ਆਈ ਆਰ ਵੀ ਉਹਨਾਂ ਖਿਲਾਫ ਦਰਜ ਕੀਤੀ ਗਈ ਸੀ, ਜਿਸ ਦੇ ਵਿੱਚ ਵਿਜੀਲੈਂਸ ਦੇ ਅਧਿਕਾਰੀਆਂ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੇ ਇਲਜ਼ਾਮ ਲੱਗੇ ਸੀ, ਆਪਣੇ ਵਰਕਰਾਂ ਨੂੰ ਭੜਕਾਉਣ ਦੇ ਇਲਜ਼ਾਮ ਲੱਗੇ ਸੀ। ਤੇ ਗਜਪਤ ਸਿੰਘ ਗਰੇਵਾਲ ਜੋ ਕਰੀਬੀ ਰਿਸ਼ਤੇਦਾਰ ਨੇ ਬਿਕਰਮ ਮਜੀਠੀਆ ਦੇ। ਤਾਂ ਇਸ ਵੇਲੇ ਮਨੋਜ ਰਾਠੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ ਮੇਰੇ ਸਹਿਯੋਗੀ। ਮਨੋਜ, ਕੀ ਕੁਝ ਅਪਡੇਟ ਮਿਲ ਰਿਹਾ ਹੈ? ਤਲਬ ਕਿਹੜੇ ਕੇਸ ਦੇ ਵਿੱਚ ਕੀਤਾ ਗਿਆ ਗਜਪਤ ਸਿੰਘ ਗਰੇਵਾਲ ਨੂੰ? ਕੀ ਜਾਣਕਾਰੀ ਹੈ, ਕੀ ਹਵਾਲਾ ਦਿੱਤਾ ਗਿਆ ਹੈ? ਪੇਸ਼ ਨਹੀਂ ਹੋਏ ਅੱਜ ਵੀ।
ਦੇਖੋ ਰਣਬੀਰ, ਅਸੀਂ ਇਸ ਵੇਲੇ ਵਿਜੀਲੈਂਸ ਦਫ਼ਤਰ ਦੇ ਬਾਹਰ ਹੀ ਮੌਜੂਦ ਹਾਂ, ਜਿੱਥੇ ਹਾਲਾਂਕਿ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀਗਾ।
ਹੂੰ
ਜਿਹੜੇ ਗਜਪਤ ਸਿੰਘ ਗਰੇਵਾਲ ਨੇ ਉਹਨਾਂ ਨੂੰ ਅੱਜ ਬੁਲਾਇਆ ਗਿਆ ਸੀਗਾ ਔਰ ਬਕਾਇਦਾ ਉਹਨਾਂ ਨੂੰ ਇਹ ਸੰਮਨ ਦਿੱਤਾ ਗਿਆ ਸੀਗਾ, ਕਿਉਂਕਿ ਪੰਦਰਾਂ ਤਾਰੀਖ ਯਾਨੀ ਕਿ ਜਿਹੜੇ ਬੀਤੇ ਦਿਨ ਉਹਨਾਂ ਨੂੰ ਸੰਮਨ ਕੀਤਾ ਗਿਆ ਸੀਗਾ ਔਰ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਜਿਹੜਾ ਹੈਗਾ ਵਿਜੀਲੈਂਸ ਵੱਲੋਂ ਸਪੈਸ਼ਲੀ ਇੱਕ ਨੋਟਿਸ ਜਿਹੜਾ ਦਿੱਤਾ ਗਿਆ ਸੀ। ਐਫ ਆਈ ਆਰ ਨੰਬਰ ਬਾਈ ਬਟਾ ਦੋ ਹਜ਼ਾਰ ਪੱਚੀ, ਇਹ ਜਿਹੜਾ ਐਫ ਆਈ ਆਰ ਹੋਈ ਸੀ ਬਿਕਰਮ ਮਜੀਠੀਆ ਆਈ ਤੋਂ ਜ਼ਿਆਦਾ ਸੰਪਤੀ ਮਾਮਲੇ ਦੇ ਵਿੱਚ, ਉਸੇ ਕੇਸ ਦੇ ਵਿੱਚ ਜਿਹੜਾ ਹੈਗਾ ਪੁੱਛਗਿੱਛ ਕਰਨੀ ਸੀ, ਜਿਸ ਨੂੰ ਲੈ ਕੇ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ।
ਜੀ
ਹਾਲਾਂਕਿ ਪੰਦਰਾਂ ਤਾਰੀਖ ਨੂੰ ਸੰਮਨ ਦਿੱਤੇ ਗਏ ਸੀ, ਉਸ ਤੋਂ ਬਾਅਦ ਨਹੀਂ ਪੇਸ਼ ਹੋਏ। ਅੱਜ ਦੁਬਾਰਾ ਤੋਂ ਸੰਮਨ ਦਿੱਤੇ ਗਏ ਸੀ, ਅੱਜ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀਗਾ ਵਿਜੀਲੈਂਸ ਦਫ਼ਤਰ ਸੈਕਟਰ ਅਠਾਹਠ, ਲੇਕਿਨ ਹਜੇ ਤੱਕ ਉਹਨਾਂ ਦੇ ਜਿਹੜੇ ਗਜਪਤ ਗਰੇਵਾਲ ਨੇ ਉਹ ਹਜੇ ਤੱਕ ਪੇਸ਼ ਨਹੀਂ ਹੋਏ। ਹਾਲਾਂਕਿ ਅਸੀਂ ਕੋਸ਼ਿਸ਼ ਕੀਤੀ ਹੈ ਉਹਨਾਂ ਨਾਲ ਗੱਲਬਾਤ ਕਰਨੀ, ਉਹਨਾਂ ਦੀ ਐਡਵੋਕੇਟ ਦੇ ਨਾਲ ਵੀ ਗੱਲਬਾਤ ਕਰਨ ਦੀ, ਲੇਕਿਨ ਫਿਲਹਾਲ ਕੋਈ ਜਾਣਕਾਰੀ ਨਹੀਂ ਮਿਲ ਰਹੀ ਹੈ ਕਿ ਉਹ ਪੇਸ਼ ਹੋਣਗੇ ਜਾਂ ਨਹੀਂ ਹੋਣਗੇ, ਕਿਉਂਕਿ ਦੇਖੋ ਕਰੀਬ ਇੱਕ ਵਜੇ ਦਾ ਸਮਾਂ ਹੋ ਚੱਲਿਆ, ਗਿਆਰਾਂ ਵਜੇ ਦਾ ਸਮਾਂ ਸੀ, ਲੇਕਿਨ ਹਜੇ ਤੱਕ ਉਹ ਪੇਸ਼ ਨਹੀਂ ਹੋਏ ਨੇ।
ਜੀ
ਹਾਲਾਂਕਿ ਹੁਣ ਦੁਬਾਰਾ ਤੋਂ ਉਹਨਾਂ ਨੂੰ ਸੰਮਨ ਜਿਹੜਾ ਹੈਗਾ ਉਹ ਭੇਜਿਆ ਜਾ ਸਕਦਾ ਹੈ, ਕਿਉਂਕਿ ਅੱਜ ਵੀ ਜਿਹੜਾ ਹੈਗਾ ਉਹ ਪੇਸ਼ ਹੁੰਦੇ ਨਹੀਂ ਨਜ਼ਰ ਆ ਰਹੇ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਹਲਚਲ ਉਹ ਨਹੀਂ ਹੈ।
ਮਨੋਜ ਮਨੋਜ ਕੀ ਕੋਈ ਜਾਣਕਾਰੀ ਮਿਲ ਰਹੀ ਹੈ ਵਿਜੀਲੈਂਸ ਦੇ ਵੱਲੋਂ?
ਤੁਹਾਨੂੰ ਦੱਸ ਦਈਏ,
ਕੀ ਕੋਈ ਟ੍ਰਾਂਜੈਕਸ਼ਨਸ ਨੇ, ਕੀ ਕੋਈ ਕਾਰੋਬਾਰ ਦੇ ਵਿੱਚ ਨੇ, ਕੀ ਅਜਿਹਾ ਕੀ ਜੋ ਪੁੱਛਿਆ ਜਾਣਾ ਹੈ ਗਜਪਤ ਸਿੰਘ ਗਰੇਵਾਲ ਤੋਂ?
ਦੇਖੋ ਹੁਣ ਤੱਕ ਦੀ ਜਿਹੜੀ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ, ਇਹਦੇ ਵਿੱਚ ਇਹੀ ਹੈ ਕਿ ਜਿਹੜੀ ਐਫ ਆਈ ਆਰ ਹੋਈ ਸੀ ਬਾਈ ਨੰਬਰ ਐਫ ਆਈ ਆਰ ਦੋ ਹਜ਼ਾਰ ਪੱਚੀ ਦੇ ਵਿੱਚ ਬਿਕਰਮ ਮਜੀਠੀਆ ਦੇ ਖਿਲਾਫ, ਉਹਦੇ ਵਿੱਚ ਜਿਹੜੇ ਅਕਾਊਂਟਸ ਦੀ ਡਿਟੇਲ ਖੰਗਾਲੀ ਗਈ ਸੀ, ਉਹਦੇ ਵਿੱਚ ਜਿਹੜੇ ਵੀ ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ ਜਿਹੜੀ ਹੈਗੀ ਉਹਨਾਂ ਦੇ ਬੈਂਕ ਟ੍ਰਾਂਜੈਕਸ਼ਨਸ ਨੂੰ ਲੈ ਕੇ, ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਜਿਹੜੇ ਹੈਗੇ ਉਹ ਸਾਰੇ ਡਿਟੇਲਸ ਅਕਾਊਂਟ ਖੰਗਾਲੇ ਗਏ ਸੀ।
ਜੀ
ਉਹਦੇ ਵਿੱਚ ਹੀ ਕੁਝ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕਰਨੀ ਹੈ। ਇਸ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਜਾਂਚ ਵਾਸਤੇ ਇਹਨਾਂ ਨੂੰ ਉੱਥੇ ਬੁਲਾਇਆ ਗਿਆ ਸੀਗਾ, ਕਿਉਂਕਿ ਕਈ ਚੀਜ਼ਾਂ ਇਹਦੇ ਵੀ ਸਾਹਮਣੇ ਆਈ ਸੀ ਜਿਹੜੀ ਵਿਜੀਲੈਂਸ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਚਾਹੇ ਉਹ ਬੈਂਕ ਅਕਾਊਂਟ ਦੀ ਹੋਵੇ, ਚਾਹੇ ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ ਹੋਵੇ, ਚਾਹੇ ਉਹਨਾਂ ਦਿੱਲੀ ਦੀ ਜਾਂ ਹਿਮਾਚਲ ਦੀ, ਹੋਰ ਵੀ ਕਈ ਥਾਵਾਂ ਤੇ ਜਿਹੜੀ ਵੀ ਚੀਜ਼ਾਂ ਨੇ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਤੋਂ ਵੀ ਜਿਹੜੀ ਹੈ ਇੱਕ ਇੱਕ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਠੀਕ ਹੈ ਜੀ, ਠੀਕ ਹੈ,
ਔਰ ਇਸੇ ਸੰਬੰਧ ਦੇ ਵਿੱਚ ਇਸੇ ਸੰਬੰਧ ਦੇ ਵਿੱਚ ਅੱਜ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਗਜਪਤ ਗਰੇਵਾਲ ਨੇ, ਉਹਨਾਂ ਦੇ ਸਾਲੇ ਨੇ, ਉਹਨਾਂ ਨੂੰ ਬੁਲਾਇਆ ਗਿਆ ਸੀਗਾ, ਲੇਕਿਨ ਅੱਜ ਵੀ ਉਹ ਪੇਸ਼ ਨਹੀਂ ਹੋ ਪਾਏ ਜੀ।
ਠੀਕ ਹੈ, ਠੀਕ ਹੈ ਮਨੋਜ, ਨਜ਼ਰ ਬਣਾਏ ਰੱਖੋ, ਅਪਡੇਟ ਅਸੀਂ ਦੁਬਾਰਾ ਲਵਾਂਗੇ ਤੁਹਾਤੋਂ। ਫਿਲਹਾਲ ਵੱਡੀ ਖਬਰ ਹੈ ਬਿਕਰਮ ਸਿੰਘ ਮਜੀਠੀਆ ਕੇਸ ਦੇ ਨਾਲ ਜੁੜੀ ਹੋਈ। ਗਜਪਤ ਸਿੰਘ ਗਰੇਵਾਲ ਬਿਕਰਮ ਮਜੀਠੀਆ ਦੇ ਕਰੀਬੀ ਰਿਸ਼ਤੇਦਾਰ ਨੇ, ਗਨੀਵ ਕੌਰ ਮਜੀਠੀਆ ਦੇ ਬ੍ਰਦਰ ਨੇ, ਭਰਾ ਨੇ ਉਹਨਾਂ ਦੇ, ਤੇ ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ, ਪਰ ਦੂਜੇ ਦਿਨ ਵੀ ਵਿਜੀਲੈਂਸ ਅੱਗੇ ਪੇਸ਼ ਨਹੀਂ ਹੋਏ ਗਜਪਤ ਸਿੰਘ ਗਰੇਵਾਲ। ਅੱਗੇ ਵਧਦੇ ਹਾਂ, ਦਿੱਲੀ ਬੀ ਐਮ ਡਬਲਯੂ ਹਾਦਸੇ ਨੂੰ ਲੈ ਕੇ ਵੱਡੀ ਖਬਰ ਹੈ। ਹਾਦਸੇ ਦੇ ਸਮੇਂ ਨਸ਼ੇ ਦੇ ਵਿੱਚ ਨਹੀਂ ਸੀ ਕਾਰ ਚਾਲਕ ਗਗਨਪ੍ਰੀਤ, ਇਹ ਹੁਣ ਖੁਲਾਸਾ ਹੋ ਚੁੱਕਿਆ ਹੈ। ਮੁਲਜ਼ਮ ਗਗਨਪ੍ਰੀਤ ਦੀ ਬਲੱਡ ਰਿਪੋਰਟ ਦੇ ਵਿੱਚ ਜਾਣਕਾਰੀ ਸਾਹਮਣੇ ਆਈ ਹੈ। ਹਾਲਾਂਕਿ ਨਿਆਂਇਕ ਹਿਰਾਸਤ ਦੇ ਵਿੱਚ ਹੈ ਹਾਦਸੇ ਦੇ ਮੁਲਜ਼ਮ ਅਤੇ ਬੀ ਐਮ ਡਬਲਯੂ ਦੀ ਟੱਕਰ ਦੇ ਨਾਲ ਵਿੱਤ ਮੰਤਰਾਲੇ ਦੇ ਵਿੱਚ ਕੰਮ ਕਰਦੇ ਡਿਪਟੀ ਸੈਕਟਰੀ ਨਵਜੋਤ ਸਿੰਘ ਦੀ ਜਾਨ ਚਲੀ ਗਈ ਸੀ। ਬੀ ਐਮ ਡਬਲਯੂ ਨੇ ਉਸ ਦੇ ਬਾਈਕ ਨੂੰ ਟੱਕਰ ਮਾਰੀ ਸੀ, ਨਵਜੋਤ ਸਿੰਘ ਦੀ ਥਾਂਹੇ ਮੌਤ ਹੋ ਗਈ, ਉਸ ਦੀ ਪਤਨੀ ਗੰਭੀਰ ਜ਼ਖਮੀ ਹੋਈ ਤੇ ਇਲਜ਼ਾਮ ਲੱਗੇ ਕਿ ਗਗਨਪ੍ਰੀਤ ਕੌਰ ਜੋ ਗੱਡੀ ਚਲਾ ਰਹੀ ਸੀ, ਹਾਲਾਂਕਿ ਉਹ ਵੀ ਜ਼ਖਮੀ ਹੋਈ, ਉਹਨਾਂ ਦੇ ਪਤੀ ਸੀ ਗੱਡੀ ਦੇ ਵਿੱਚ, ਉਹ ਵੀ ਜ਼ਖਮੀ ਹੋਏ। ਏਅਰ ਬੈਗ ਬੀ ਐਮ ਡਬਲਯੂ ਗੱਡੀ ਦੇ ਖੁੱਲ ਗਏ ਤੇ ਇਲਜ਼ਾਮ ਸੀ ਕਿ ਡਰਿੰਕ ਕੀਤੀ ਹੋਈ ਸੀ, ਪਰ ਹੁਣ ਜੋ ਰਿਪੋਰਟ ਆਈ ਹੈ ਜਿਸ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਨਹੀਂ, ਉਹਨਾਂ ਨੇ ਡਰਿੰਕ ਨਹੀਂ ਕੀਤੀ ਹੋਈ ਸੀ। ਤਾਂ ਇਹ ਹੁਣ ਉਹਨਾਂ ਦੀ ਜੋ ਰਿਪੋਰਟ ਹੈ, ਮੈਡੀਕਲ ਰਿਪੋਰਟ ਹੈ, ਉਸ ਦੇ ਵਿੱਚ ਬਲੱਡ ਰਿਪੋਰਟ ਹੈ, ਉਸ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਗਗਨਪ੍ਰੀਤ ਜਦੋਂ ਗੱਡੀ ਚਲਾ ਰਹੀ ਸੀ ਉਸ ਵੇਲੇ ਉਹ ਨਸ਼ੇ ਦੇ ਵਿੱਚ ਨਹੀਂ ਸੀ।